ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ। ਜਿੱਦਾਂ ਤੁਹਾਨੂੰ ਪਤਾ ਕਿ ਮੈਂ ਅਮਨ ਹੈਗੀ ਹਾਂ Cyprus ਤੋਂ ਤੇ ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ। ਚਲੋ ਆਪਾਂ ਚੱਲਦੇ ਹਾਂ, ਅੱਗੇ ਗੱਲ ਕਰਦੇ ਹਾਂ। ਤੇ ਮੈਂ ਸੋਚਿਆ ਬਾਹਰ ਜਾਵਾਂ, ਕਦੇ ਨਾ ਕਦੇ ਮੈਨੂੰ ਆਫ ਮਿਲ ਹੀ ਜਾਂਦਾ ਹੈ ਰੱਬ ਦੀ ਕਿਰਪਾ ਦੇ ਨਾਲ। ਤੇ ਮੈਂ ਸੋਚਿਆ ਚਲੋ ਗਰਮੀ ਬਹੁਤ ਜ਼ਿਆਦਾ ਹੈ, ਮੈਂ ice cream ਖਾ ਕੇ ਆਵਾਂ, ਹੈ ਨਾ। ਮੈਂ ਤੁਹਾਨੂੰ ਇਹਦੀ ਪੁਲ ਦੀ ਸਟੋਰੀ ਦੱਸਦੀ ਹਾਂ। ਇਹ ਨਾ ਘੱਟੋ ਘੱਟ ਇੱਕ ਸਾਲ ਹੋ ਗਿਆ ਸੀਗਾ ਇਹਨੂੰ ਬਣਦੇ ਨੂੰ। ਮੈਂ ਹਮੇਸ਼ਾ ਹੀ ਦੇਖਦੀ ਰਹਿੰਦੀ ਸੀ ਲੰਘਦੀ ਵੜਦੀ, ਕਿਉਂਕਿ ਮੇਰਾ ਤਾਂ ਵੇ ਇਹੀ ਹੈਗਾ ਆ, ਰਸਤਾ ਤਾਂ ਇਹੀ ਆ। ਮੈਂ ਰੋਜ਼ ਸੋਚਦੀ ਰਹਿੰਦੀ ਸੀ ਕਦੋਂ ਇਹ ਬਣੂਗਾ, ਕਦੋਂ ਇਹ ਬਣੂਗਾ, ਕਦੋਂ ਮੈਂ ਇੱਥੇ ਫੋਟੋ ਖਿਚਾਉਂਗੀ। ਜਿੱਦਣ ਬਣਿਆ ਨਾ, ਓ ਮਾਈ ਗੋਡ, ਇਹ ਬਹੁਤ ਲੱਖਾਂ ਹੀ ਲੋਕ ਇੱਥੇ ਪਹੁੰਚੇ ਇਹਦਾ ਉਦਘਾਟਨ ਕਰਨ ਨੂੰ। ਇਹ ਸੋਚੋ ਤੁਸੀਂ ਲੋਕੋ ਜੀ, ਗੋਰੇ, ਠੀਕ ਹੈ, ਪਤਾ ਨਹੀਂ ਕਿਉਂ ਯਾਰ ਗੋਰੇ ਸਲੋ ਕੰਮ ਬਹੁਤ ਜ਼ਿਆਦਾ ਕਰਦੇ ਆ। ਜਦੋਂ ਵੀ ਕੋਈ ਇੱਦਾਂ ਦੀ ਚੀਜ਼ ਬਣਾਉਣੀ ਹੋਵੇ, ਸਾਡੀਆਂ ਤਾਂ ਮੇਰੀਆਂ ਤਾਂ ਅੱਖਾਂ ਹੀ ਪੱਕ ਜਾਂਦੀਆਂ। ਮੈਨੂੰ ਬਾਕੀ ਲੋਕਾਂ ਦਾ ਪਤਾ ਨਹੀਂ ਕਦੋਂ ਰੈਡੀ ਹੋਊਗਾ, ਕਦੋਂ ਮੈਂ ਇੱਥੇ ਜਾਊਂਗੀ, ਕਦੋਂ ਮੈਂ ਵੀਡੀਓ ਬਣਾਉਂਗੀ ਨਾ। ਤਾਂ ਕਰਕੇ ਲੋਕੋ ਜੀ ਇੱਦਾਂ ਦੀ ਗੱਲ ਪਤਾ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਹੈ। ਸੋ ਚਲੋ ਠੀਕ ਹੈ, ਫਿਰ ਮਿਲਦੀ ਹਾਂ ਅਗਲੀ ਵੀਡੀਓ ਦੇ ਨਾਲ। ਤੇ ਮੈਂ ਹੁਣ ਖਾ ਕੇ ਆਵਾਂ ice cream. ਜਦ ਤੱਕ ਦੇ ਲਈ ਬਾਏ ਬਾਏ।